ਹਾਂਜੀ, ਸਾਰੇ ਕਬੂਤਰਬਾਜ਼ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਵੀਰੇ, ਮੈਂ Jarnail Singh, ਪਿੰਡ ਮੁੱਲਾਂਪੁਰ ਖੁਰਦ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਇੱਕ ਨਾ ਵੀਰੇ ਪਿੰਡ ਮੁੱਲਾਂਪੁਰ ਖੁਰਦ ਦੇ ਵਿੱਚ ਅੱਜ ਨਾ ਸ਼ਿਵ ਭੋਲਾ ਜੀ ਦੇ ਮੰਦਿਰ ਦਾ ਕੰਮ ਸ਼ੁਰੂ ਕੀਤਾ ਅਤੇ ਸ਼ਿਵ ਭੋਲਾ ਜੀ ਅਤੇ ਮਾਤਾ ਪਾਰਵਤੀ ਜੀ ਦੀਆਂ ਮੂਰਤੀਆਂ ਲਿਆਂਦੀਆਂ ਨੇ। ਤਕਰੀਬਨ 50-60 ਹਜ਼ਾਰ ਦੀਆਂ ਮੂਰਤੀਆਂ ਆਈਆਂ ਨੇ ਵੀਰੇ। ਉਹ 'ਤੇ ਖਰਚਾ ਵੀਰੇ ਮੰਦਿਰ 'ਤੇ ਕਾਫੀ ਆਉਣਾ, ਪੈਸਾ ਇੰਨਾ ਇਕੱਠਾ ਹੋਇਆ ਨਹੀਂ ਹਾਲੇ ਤਕਰੀਬਨ, ਤਾਂ ਕਰਕੇ ਬਾਬਾ ਜੀ ਵੱਲੋਂ ਬੇਨਤੀ ਕਰਵਾਈ ਗਈ ਆ ਵੀ ਕੋਈ ਦਾਨੀ ਸੱਜਣ ਵੀਰ ਦਾਨ ਕਰਨਾ ਚਾਹੁੰਦਾ ਹੈ, ਚਾਹੇ ਕਬੂਤਰਬਾਜ਼ ਭਰਾ ਹੈ, ਚਾਹੇ ਕੋਈ NRI ਭਰਾ ਹੈ, ਤਾਂ ਦਾਨ ਕਰ ਸਕਦਾ ਵੀਰੇ। ਰੇਤਾ, ਬਜਰੀ, ਸੀਮਿੰਟ, ਪੈਸਾ ਜੋ ਵੀ ਕੋਈ ਦਾਨ ਕਰਨਾ ਚਾਹੁੰਦਾ, 7528820446 ਨੰਬਰ 'ਤੇ ਸੰਪਰਕ ਕਰ ਲਿਓ, ਤਾਂ ਮੈਂ ਸੰਪਰਕ ਕਰਾ ਦੂੰਗਾ ਬਾਬਾ ਜੀ ਨਾਲ ਵੀਰੇ। ਉਹ ਨਾ ਵੀਰੇ ਕਾਰਨ ਆਇਆ, ਬਾਬਾ ਜੀ ਨਾ ਕੈਮਰੇ ਅੱਗੇ ਆਉਣ ਥੋੜ੍ਹਾ ਜਿਹਾ ਜੱਕਦੇ ਨੇ, ਤਾਂ ਕਰਕੇ ਨਾ ਮੈਨੂੰ ਕਹਿ ਤਾ ਉਹਨਾਂ ਨੇ, ਕਹਿੰਦੇ ਵੀਡੀਓ ਬਣਾ ਕੇ ਪਾ ਦੇ। ਮੈਂ YouTube 'ਤੇ ਇੱਕ ਵੀਡੀਓ ਪਹਿਲਾਂ ਵੀ ਪਾਈ ਆ। ਇਹਦੇ ਵਿੱਚ ਦਾਨੀ ਸੱਜਣ ਵੀ ਬਥੇਰੇ ਹੁੰਦੇ ਨੇ ਵੀਰ, ਜਿਹੜਾ ਵਿਚਾਰੇ ਮੰਨ ਲਾ ਪਰਮਾਤਮਾ ਨੇ ਇੰਨੇ ਜੋਗੇ ਕੀਤੇ ਵੇ ਹੁੰਦੇ ਨੇ। ਪਰਮਾਤਮਾ ਤੋਂ ਵੱਡਾ ਤਾਂ ਵੀਰੇ ਹੈ ਨਹੀਂ ਕੋਈ। ਚਲੋ ਜੇ ਦਾਨ ਕਰਨ ਜੋਗੇ ਪਰਮਾਤਮਾ ਨੇ ਕਰੇ ਆ ਤਾਂ ਦਾਨ ਜ਼ਰੂਰ ਕਰਿਆ ਕਰੋ, ਠੀਕ ਹੈ। ਅਤੇ ਸ਼ਰਧਾ ਮੁਤਾਬਕ ਵੀਰੇ ਜੋ ਕੋਈ ਦਾਨ ਕਰਨਾ ਚਾਹੁੰਦਾ ਤਾਂ ਕਰ ਸਕਦਾ। ਪਿੰਡ ਮੁੱਲਾਂਪੁਰ ਖੁਰਦਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਪਿੰਡ ਹੈ ਇਹ। ਸਰਹੰਦ ਦੇ ਬਿਲਕੁਲ ਨੇੜੇ ਹੀ ਆ, 5-7 ਕਿਲੋਮੀਟਰ 'ਤੇ ਪਿੰਡ ਹੈ ਇਹ। ਭਾਦਸੋਂ ਅਤੇ ਸਰਹੰਦ ਵਾਲਾ ਰੋਡ 'ਤੇ 2 ਕੁ ਕਿਲੋਮੀਟਰ ਦੇ ਨਾਲ ਪਿੰਡ ਆ। ਕਬੂਤਰਬਾਜੀ ਵੀ ਤਕਰੀਬਨ ਆਪਾਂ ਪਹਿਲਾਂ ਡੇਰੇ 'ਚ ਹੀ ਕਰਵਾਉਂਦੇ ਹੁੰਦੇ ਤੇ ਉੱਥੋਂ ਵਧੀਆ ਕਬੂਤਰਬਾਜੀ ਹੁੰਦੀ, 10-60 ਦੀ ਬਾਜੀ ਹੁੰਦੀ ਹੁੰਦੀ ਸੀ ਵੀਰੇ ਅੱਗੇ ਉੱਥੇ। ਉਹ ਮੌਸਮ ਥੋੜ੍ਹਾ ਜਿਹਾ ਖਰਾਬ ਹੋਣ ਲੱਗ ਗਿਆ ਤਾਂ ਫਿਰ ਉਸ ਦਿਨ ਬਾਬਾ ਜੀ ਦੇ ਉੱਧਰ ਮੀਂਹ ਮੂੰਹ ਪੈ ਜਾਂਦਾ ਤਾ, ਤਾਂ ਕਰਕੇ ਬਾਜੀ ਨਾ ਫਿਰ ਕੈਂਸਲ ਕਰਕੇ ਹੋਰ ਤਰੀਕ ਦੀ ਰੱਖਤੀ ਤੀ ਫਿਰ। ਤਾਂ ਉੱਥੇ ਭੰਡਾਰਾ ਵੀ ਬਹੁਤ ਤਕੜਾ ਹੁੰਦਾ ਹੁੰਦਾ ਵੀਰੇ ਅਤੇ ਕਬੂਤਰਬਾਜੀ ਵਧੀਆ ਹੁੰਦੀ ਤੀ ਉਹ। ਪਹਿਲਾਂ ਮੌਸਮ ਵਧੀਆ ਦਿਨ ਲੱਗਦੇ ਤੇ, ਤਾਂ ਹੁਣ ਫਿਰ ਦਿਨ ਤਰੀਕ ਕਰਕੇ ਇਹ ਚੇਂਜ ਹੋਰ ਦਿਨ ਦੀ ਬਾਜੀ ਇੱਥੇ ਮੁੱਲਾਂਪੁਰ 'ਚ ਹੋਣ ਲੱਗ ਗਈ ਵੀਰੇ ਹੁਣ। ਤਾਂ ਜੇ ਕੋਈ ਵੀਰ ਦਾਨ ਕਰਨਾ ਚਾਹੁੰਦਾ ਤਾਂ ਜ਼ਰੂਰ ਵੀਰੇ ਸੰਪਰਕ ਕਰਿਓ।